ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇ ਅਨਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਪਰਵੈਤਾ ਦੇ ਅਨਸਾਰ ਉਲਟ ਫੈਸਲੇ ਲਏ ਗਏ ਆ ਇਸੇ ਲੜੀ ਦੇ ਤਹਿਤ ਬੀਤੀ 15 ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਜਾਂ ਸ਼ਰਮਈ ਰੰਗ ਦਾ ਹੋ ਸਕਦਾ ਆਦ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਜਿਹੜੀ ਸਿੱਖ ਰਹਿਤ ਮਰਜਾਦਾ ਦੀ ਸ਼ਰੂਆਣੀ ਕਮੇਟੀ ਡਾਉਣੀ ਬੈਠ ਰਹੀ ਆ ਇਹ ਖਰੜਾ 1932 ਜਾਂ 33 ਵਿੱਚ ਡੇੜਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ ਦੋ ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ ਪਰ ਸਹਿਮਤੀ ਨਾ ਬਣ ਸਕੀ ਇਹ ਖਰੜੇ ਦਾ ਖਰੜਾ ਰਹਿ ਗਿਆ ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ ਸਿੱਖ ਰਹਿਤ ਮਰਜ਼ਾ ਦਾ ਨਾਂ ਦੇ ਕਰਕੇ ਸਿੱਖ ਮਰਜ਼ਾ ਦਾ ਦੀ ਡੌਂਡੀ ਪੇਟ ਕਰਕੇ ਪੰਥ ਵਿੱਚ ਸੰਗਤਾਂ ਵਿੱਚ ਦੁਬੰਦਾ ਪਾਈ ਜਾਂਦੀ ਆ ਅਸੀਂ ਇਸ ਬਿਆਨ ਦਾ ਇਸ ਰੰਗ ਦਾ ਸਾਡੇ ਨਾਲ ਨਫ਼ਰ ਸਾਨੂੰ ਨਫ਼ਰਤ ਨਹੀਂ ਪਰ ਜਿਹੜਾ ਕੇਸ ਦੀ ਨਿਸ਼ਾਨ ਸਾਹਿਬ ਦੀ ਉਲਟ ਇਨਾਂ ਨੇ ਰੰਗ ਦੀ ਦੂਧਾ ਪਾਈਆ ਇਸ ਦਾ ਸੀ ਸਖਤ ਵਿਰੋਧ ਕਰਦੇ ਆ ਪਰ ਕਦਾ ਚਿਤ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤ ਦੇ ਉਸੂਲਾਂ ਤੋਂ ਉੱਟ ਫੈਸਲੇ ਲੈਂਦੇ ਆ ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ ਹੁਣ ਵੀ ਵਿਰੋਧ ਕਰਦੇ ਆ ਸਿੱਖ ਰਹਿਤ ਮਰਜਾਦਾ ਦੇ ਨਾਂ ਤੇ ਕੌਮ ਵਿੱਚ ਪੰਥ ਵਿੱਚ ਦੂਧਾ ਰੰਗਾਂ ਦੇ ਨਾਮ ਦੇ ਉੱਪਰ ਕੌਮ ਤੇ ਵਿਤੇ ਦੁਗਦਾ ਪਾਈ ਜਾਂਦੀ ਆ ਇਹ ਬਾਦਲ ਦੀ ਕਮੇਟੀ ਆ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀ ਆ ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ